सरदार जी सदी के सुखसा प्रेम कोई नहीं होता प्रेम कोई नेम नहीं वो पहले भी पाया जाता करके कई दिन सोनी जा रहे हैं और संजीव कहीं दईए ताकि रूम में लगे ना ये तो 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 ये Si van de geogre Yazar Yazar न <laughs> alwaysонumbayli incarcerated fiindling,... Een dwu anta 텍 eg, also laughter ni juay, there bad aTee ni corre èk, o la conti ke jai, O la conti ke ara co f lasik andأter a da ti ka warm לide unig cel t mesa

ਉਪਜੋਨੀਏ ਜਿਹੜੇ ਉਪਜ ਦੇ ਜਿਹੜੇ ਦੇਵਤਾ ਵਾ ਅੱਜ ਉਹਨਾਂ ਦਾ ਬਾਬਾ ਜੀ ਦਾ ਜਨਮ ਦਿਹਾੜਾ ਕਿਹਣਾ ਜੀ ਪਸਤ ਕਾਲ ਜੀ ਸਾਰੇ ਇਹਨੂੰ ਮਨਮੋਹਨ ਸਿੰਘ ਜੱਗਰ ਕਿਸਰ ਸੋਚ ਕਰਦੋ ਆਈ ਬਾਬਾ ਬਿਸ਼ਮੈ ਜੀ ਦਾ ਜਨਮ ਦਿਹਾੜਾ ਜਿਹੜਾ ਆ ਬਹੁਤ ਹੀ ਹੁਮਤਾਣ ਨਾਲ ਮਨਾਇਆ ਜਾਂਦਾ ਹੈ ਇਹ ਲੁਧਿਆਣਾ ਚ ਨਹੀਂ ਪੰਜਾਬ ਚ ਵੀ ਸਾਰੀ ਦੁਨੀਆ ਚ ਜਿੱਥੇ ਵੀ ਕਿਰਤਕਾਰ ਬੈਠਾ ਹੈ ਅੱਜ ਦੇ ਦਿਨ ਬਾਬਾ ਜੀ ਦਾ ਦਿਹਾੜਾ ਬਹੁਤ ਹੁਮਤਾਣ ਨਾਲ ਮਨਾਉਂਦੇ ਆ ਨਾਲੋਂ ਨਾਲ ਇਹਨਾਂ ਦੇ ਵਿੱਚ ਐਨਨ ਨਾਲ ਹੀ ਜਿੰਨੇ ਵੀ ਕਿਰਤਕਾਰ ਹੈ ਜਿੰਨੇ ਵੀ ਉਹਨਾਂ ਦੇ ਓਜਗਾਰ ਹੈ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਜਿੱਤੇ ਵੀ ਕਿਰਤਕਾਰ ਹੈ ਸਾਰੇ ਇਸ ਬਾਬਾ ਦੇ ਪਿਛਮਾਈ ਨੂੰ ਸਾਲ ਚ ਇੱਕ ਦਿਨ ਇਹ ਰੱਖਿਆ ਆ ਇਸ ਦਿਵਸ ਤੇ ਬਹੁਤ ਹੀ ਤੁਮਤਾ ਦਾ ਮਨਾਇਆ ਜਾਂਦਾ ਹੈ ਅੱਜ ਅਸੀਂ ਬਾਬਾ ਜੀ ਜਿਹਦੇ ਦਿਨ ਵਸਦੇ ਹੁੰਦੇ ਇੱਕ ਫ੍ਰੀ ਸਰਵਿਸ ਲਾਂਚ ਕੀਤੀ ਹੈ ਜਿਹਦੇ ਵਿੱਚ ਕੀ ਹੈ ਕਿ ਅੱਜ ਤੱਕ ਆਪਾਂ ਦੇਖਿਆ ਕਿ ਘਰਾਂ ਚ ਲਾਈਟਾਂ ਕਿੰਨੀਆਂ ਲਗਣੀਆਂ ਐ ਕਮਰੇ ਚ ਕਿੰਨੀਆਂ ਲਗਣੀਆਂ ਐ ਦੁਕਾਨ ਤੇ ਕਿੰਨੀਆਂ ਲਗਣੀਆਂ ਐ ਉਹ ਕੰਪਨੀ ਵੱਲੋਂ ਇੱਕ ਫ੍ਰੀ ਸਰਵਿਸ ਲਾਂਚ ਕੀਤੀ ਗਈ ਹੈ 81960 81960 ਜਿਹਦੇ ਉੱਤੇ ਫ੍ਰੀ ਸਰਵਿਸ ਦੇ ਵਿੱਚ ਤੁਹਾਨੂੰ ਵਗੈਰਾ ਡ్రਾਈਂਗ ਵਗੈਰਾ ਪ੍ਰੋਵਾਈਡ ਕੀਤੀ ਜਾਏਗੀ ਸਾਰਾ ਇੰਜੀਨੀਅਰ ਨਾਲ 48 ਤੋਂ 72 ਘੰਟੇ ਦੇ ਵਿੱਚ ਇਹ ਫ੍ਰੀ ਸਰਵਿਸ ਸਾਰੇ ਪੰਜਾਬ ਦੇ ਵਿੱਚ ਕਿੰਨੀ ਕਿ ਬਚਤ ਹੋਊਗੀ ਇਹਦੇ ਨਾਲ ਘਰਤੋੜ ਜਿਹੜੀ LED ਲਾਈਟਾਂ ਦੇ ਵਿੱਚ ਹੈਗੀ ਹੈ ਘਰਤੋੜ 30 ਤੋਂ 40% ਜਿਹੜੀ ਹੈ ਬਚਤ ਹੋ ਗਈ ਅਗਰ ਸਹੀ ਤਰੀਕੇ ਨਾਲ ਐਸ ਪਰ ਡ్రਾਈਂਗ ਅਸੀਂ ਐਸ ਪਰ ਟੈਕਨੀਕਲ ਸਪੈਸੀਫਿਕੇਸ਼ਨ ਦੇਖ ਕੇ ਲਾਈਟਿੰਗ ਪ੍ਰੋਵਾਈਡ ਕਰੀਏ ਤਾਂ 30 ਤੋਂ 40% ਬਿਜਲੀ ਦੀ ਬਚਤ ਹੋਈ ਹੈ ਜਿਹੜਾ ਅਵਿਸ਼ਕਾਰ ਕੀਤਾ ਗਿਆ ਵਾ ਸਰਕਾਰ ਨਾਲ ਕੋਈ ਤਾਲਮਿਲ ਹੋਇਆ ਇਸ ਤਰ੍ਹਾਂ ਨਹੀਂ ਨਹੀਂ ਸਰਕਾਰ ਨਾਲ ਆਲਰੇਡੀ ਤਾਲਮਿਲ ਹੈ ਇੱਕ ਨਵੀਂ ਟੈਕਨੋਲੋਜੀ ਹੈ ਬੀਐਲਡੀਸੀ ਫੈਂਚ ਅਸੀਂ ਆਏ ਹਾਂ ਜਿਸ ਵਿੱਚ 80 70% 80% ਤੱਕ ਬਿਜਲੀ ਦੀ ਬਚਤ ਹੋਈ ਹੈ ਇਹ ਤਾਂ ਐਲਈਡੀ ਲਾਈਟ ਹੈ ਜੋ ਕਿ ਮਾਰਕੀਟ 'ਚ ਅਵੇਲੇਬਲ ਹੈ ਕ੍ਰਿਸਟਲ ਦੀ ਲਾਈਟ ਵਿੱਚ 30 ਤੋਂ 40% ਦੀ ਬਚਤ ਹੈ ਉਹ ਬਕਾਇਦਾ ਲਗਾਉਣ ਤੋਂ ਪਹਿਲਾਂ ਸਾਰੀ ਜਿਹੜੀ ਟੀਮ ਹੈ ਉਹਨਾਂ ਨੂੰ ਜਾ ਕੇ ਗਾਈਡ ਕਰਦੇ ਤੁਹਾਡਾ ਕਹਿਣ ਦਾ ਮਤਲਬ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਹਦੇ ਵਿੱਚ ਵੀ ਇਹਦਾ ਫਾਇਦਾ ਲੈਣਾ ਹਾਂਜੀ ਹਾਂਜੀ ਸਰਕਾਰ ਨੂੰ ਵੀ ਇਹਦੇ ਵਿੱਚ ਫਾਇਦਾ ਲੈਣਾ ਚਾਹੀਦਾ ਹੈ ਜੀ ਉਹਦਾ ਪੂਰਾ ਆਲਰੇਡੀ ਉਹ ਵੀ ਸੋਲਰ ਸਿਸਟਮ ਦੇ ਵਿੱਚ ਆ ਰਿਹਾ ਹੈ ਜਿੱਥੇ ਵੀ ਬਚਦਾ ਇੱਕ ਕੋ ਫ੍ਰੈਂਡਲੀ ਹੈ ਜਿੱਥੇ ਵਾਟੇਜ ਘੱਟ ਹੈ ਉਹਨਾਂ ਨੂੰ ਚ ਪ੍ਰੋਵਾਈਡ ਕਰਨਾ ਚ ਸ਼ਰਮਾ ਚੰਦ ਜੀ ਆਏ ਹੋ ਬਬਾਈ ਦਾ ਅਸ਼ੀਰਵਾਦ ਨਾਲ ਕੰਮ ਕਰਨ ਆਏ ਹੋ ਗਿਆ ਜੀ ਜੀ ਬਸ ਸਾਰਿਆਂ ਨੂੰ ਮੇਰੇ ਵੱਲੋਂ ਸਾਰੇ ਲੁਧਿਆਣਾ ਵਾਸੀਆਂ ਨੂੰ ਸਾਰੇ ਪੰਜਾਬ ਚ ਸਾਰੇ ਵਰਲਡ ਵਿੱਚ ਜਿੱਥੇ ਵੀ ਵਿਸ਼ਕਮ ਜਦਸ ਬਣਾਏ ਜਾ ਰਹੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਬਧਾਈ ਬਾਬਾ ਵਿਸ਼ਕਮ ਜੀ ਦੇ ਤੇ ਲੱਖ ਲੱਖ ਵਧਾਈ। ਸਰ ਅੱਜ ਬਾਬਾ ਦਾ ਜਨਮ ਦਿਹਾੜਾ ਕੀ ਕਹਿਣਾ ਚਾਹੁੰਦੇ ਹੋ? ਬਾਬਾ ਵਿਸ਼ਕਮ ਜੀ ਮਹਾਰਾਜ ਦਾ ਅੱਜ ਜਨਮ ਦਿਹਾੜਾ ਉਹ ਸ਼ਿਲਪ ਕਲਾ ਦੇ ਦਰਵਾਤਾ ਸਾਰੀ ਦੁਨੀਆ ਨੂੰ ਜਿਹੜਾ ਉਹਨੇ ਧੰਦੇ ਲਾਇਆ ਜਿਹੜੇ ਟੂਲ ਹੈ ਕੰਬੀ ਤੇ ਸੀਤੂ ਲੈ ਕੇ ਜਿਹੜੇ ਬਹੁਤ ਵੱਡੇ ਟੂਲ ਉਹ ਭਗਵਾਨ ਵਿਸ਼ਕਰਮਾ ਜੀ ਮਹਾਰਾਜ ਦੀ ਦੇਣ ਹੈ ਅੱਜ ਹਜ਼ਾਰਾਂ ਜਿਹੜਾ ਲੋਹਾ ਹਜ਼ਾਰਾਂ ਟਨ ਉਸਮਾਨ ਦੇ ਵਿੱਚ ਉਡ ਰਹੇ ਤੇ ਲੱਖਾਂ ਟਨ ਲੋਹਾ ਰੀਲ ਪਟਕੜੀਆਂ ਤੇ ਦੌੜ ਰਿਹਾ ਸੁਮੰਦਰ ਵਿੱਚ ਵੀ ਸੁਮੰਦਰ ਦੇ ਵਿੱਚ ਵੀ ਚੱਲ ਰਹੀਆਂ ਨੇ ਪੰਡੂਪੀਆਂ ਇਹ ਸਾਰੀ ਤਕਨੀਕ ਭਗਵਾਨ ਵਿਸ਼ਕਰਮਾ ਜੀ ਮਹਾਰਾਜ ਦੀ ਤੇ ਸਾਡੀ ਮਾਨ ਅੱਜ ਆਪਾਂ ਇਸ ਹਿਸਟੋਰੀਕਲ ਮੰਦਰ ਵਿਸ਼ਕਰਮਾ ਮੰਦਰ ਚ ਸਟੇਟ ਲੈਵਲ ਦਾ ਫੰਕਸ਼ਨ ਹੈ ਜਿਹੜੇ ਆੜੇ ਦਾ ਜਿਹੜਾ ਨਾਮ ਹੈ ਸਾਰੀ ਦੁਨੀਆ ਦੇ ਵਿੱਚ ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਦੇ ਜਿਹੜੇ ਪੁਰਜ਼ੇ ਹੈ ਉਹਨਾਂ ਜਾਣੇ ਦੇ ਵਿੱਚ ਬੜਦੇ ਹੈ ਔਰ ਬਣਾਉਂਦੇ ਕੌਣ ਹੈ ਵਿਸ਼ਕਰਮਾ ਵੰਸ਼ੀ ਸਰ ਇੱਕ ਪੰਜਾਬ ਦਾ ਇੱਕ ਐਸਾ ਲੁਧਿਆਣਾ ਜ਼ਿਲ੍ਹਾ ਆਸ਼ੀਆ ਵਿੱਚੋਂ ਤੀਜੇ ਨੰਬਰ ਤੇ ਆਇਆ ਔਰ ਜਿਹੜੇ ਉਹ ਜਿਹੜੀਆਂ ਤੋਪਾਂ ਚੱਲਦੀਆਂ ਉਹਨੇ ਦੇ ਖੂਲ ਹੈ ਜਿਹੜੇ ਬੰਬ ਦੇ ਖੂਲ ਉਹ ਵੀ ਲੁਧਿਆਣੇ ਚ ਬਣਦੀ ਹੈ ਇਹ ਜਿਹੜਾ ਦੁਨੀਆ ਦੇ ਵਿੱਚ ਨਾਮ ਰੌਸ਼ਨ ਹੋਇਆ ਲੁਧਿਆਣੀ ਦਾ ਇਹਦੇ ਪਿੱਛੇ ਜੇ ਭਗਵਾਨ ਵਿਸ਼ਕਰਮਾ ਜੀ ਮਹਾਰਾਜ ਦੀ ਬਹੁਤ ਵੱਡੀ ਦੇਣ ਹੈ ਉਹਨਾਂ ਦਾ ਹੱਥ ਸਾਡੇ ਸਮਾਜ ਦੀ ਸੱਤੇ ਸਵੈ ਜੋਰ ਨੂੰ ਜਿੱਥੇ ਯਾਦ ਕਰਦੇ ਹਾਂ ਉੱਚੇ ਉਨੇ ਦੇ ਚੜਨ ਦੇ ਵਿੱਚ ਅਰਦਾਸ ਕਿ ਉਹ ਆਪਣਾ ਜਿਹੜਾ ਮਿਹਨਤ ਕਰਿਆ ਹੱਥ ਹੈ ਉਹ ਵੇਸ਼ਾ ਆਪਣੇ ਸਮਾਜ ਦੀ ਸਿਰ ਤੇ ਲੜਾਈ ਰੱਖਣ ਦਾ ਜੋ ਮਿਸ਼ਰਮਾ ਵੰਸੀ ਉਹ ਆਪਣਾ ਜਿਹੜਾ ਜੀਵਨ ਹੈ ਉਹ ਹੋਰ ਰੋਸ਼ਨ ਕਰ ਸਕਣ ਔਰ ਇਸ ਦੁਨੀਆ ਦੇ ਵਿੱਚ ਆਪਣਾ ਨਾਮ ਜਿਹੜਾ ਉਹ ਲੁਧਿਆਣੇ ਦਾ ਪੰਜਾਬ ਦਾ ਦੇਸ਼ ਦਾ ਉਰਸ਼ਣ ਕਰ ਸਕਣ ਇੰਨੇ ਸਾਰੇ ਲੋਕ ਮੇਰੇ ਕਿਨਾਰੇ ਤੇ ਆ ਸੰਦਰਪੇਸ਼ੰਟ ਵਾਲਾ ਡਿਸਟ੍ਰਿਕਟ ਜੁਆਇੰਟ ਸੈਕਟਰੀ ਆਵਾਮੀ ਪਾਰਟੀ ਅੱਜ ਵਿਸ਼ੇ ਭਰ ਦੇ ਵਿੱਚ ਨਿਸ਼ਕਰਮਾ ਦੇ ਵਿਸਤੀ ਦਾ ਦਿਨ ਬਣਾਇਆ ਜਾ ਰਿਹਾ ਔਰ ਅੱਜ ਦੇ ਦਿਨ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਹਾਜ਼ਰੀ ਲਵਾਉਣੀ ਆ ਨਿਸ਼ਕਰਮਾ ਮੰਦਿਰ ਦੇ ਵਿੱਚ ਅੱਜ ਵਧਾਈ ਦੇ ਪਾਤਰ ਨਸਲ ਪਰਿਵਾਰ ਨਰੈਣ ਦਾਸ ਸਾਲ ਜੀ ਉਦੋਂ ਰਾਮ ਸਾਲ ਜੀ ਔਰ ਸਮੁੱਚੇ ਜ਼ੋਨੀ ਸਾਲ ਜੀ ਪੂਰਾ ਪਰਿਵਾਰ ਸਾਲ ਪਰਿਵਾਰ ਦਾ ਪਾਤਰ ਜਿਨ੍ਹਾਂ ਦੀ ਬਦੌਲਤ ਜਿਹੜੀ ਇਹ ਮੰਦਿਰ ਦੀ ਸਥਾਪਨਾ ਹੋਈ ਹੈ। ਅੱਜ ਦੇ ਦਿਨ ਸਾਨੂੰ ਅਵਿਸ਼ਕਰਮਾ ਦੇ ਵਸਤੇ ਇੱਕ ਸਿੱਖਿਆ ਮਿਲਦੀ ਆ ਕਿ ਖਾਸ ਕਰ ਨੌਜਵਾਨਾਂ ਦੇ ਲਈ ਸਾਨੂੰ ਕਿਰਤ ਨਾਲ ਜੁੜਨਾ ਚਾਹੀਦਾ ਜਿੱਦ ਕਿ ਅਸੀਂ ਸਟੱਡੀ ਪੜ੍ਹਾਈ ਖੇਡਾਂ ਨਾਲ ਜੁੜਦੇ ਆ। ਸਾਨੂੰ ਕਿਰਤ ਨਾਲ ਵੀ ਜੁੜਨਾ ਚਾਹੀਦਾ ਕਿਉਂਕਿ ਕਿਰਤ ਤੋਂ ਬਿਨਾ ਅਸੀਂ ਕਿਸੇ ਵੀ ਚਾਹੇ ਡਾਕਟਰੀ ਲੈਣਾ, ਨਰਿੰਗ ਲੈਣਾ ਜੇ ਅਸੀਂ ਕਿਰਤਿਆਂ ਦਾ ਸੀ ਕੰਮ ਜਦ ਆ। ਸੋ ਸਮੁੱਚੇ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਅਵਿਸ਼ਕਰਮਾ ਦੇ ਵਸਤੇ ਬਹੁਤ-ਬਹੁਤ